ਹਾਂਜੀ ਜੀ, ਕਿਵੇਂ ਜੀ ਸਾਰੇ ਠੀਕ ਹੋ? ਅੱਜ ਦਾ ਵਿਚਾਰ ਜਿਹੜਾ ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ, ਉਹ ਗੱਲਬਾਤ ਹੈ, ਵਿਗਿਆਨ ਨੇ, ਠੀਕ ਹੈ, ਮਨੁੱਖ ਲਈ ਜ਼ਿੰਦਗੀ ਬੜੀ ਸੌਖੀ ਕਰ ਦਿੱਤੀ, ਹਰ ਇੱਕ ਚੀਜ਼ ਬੜੇ ਸੌਖੇ ਤਰੀਕੇ ਦੇ ਨਾਲ ਘੜ ਕੇ ਮਨੁੱਖ ਨੂੰ ਦੇ ਦਿੱਤੀ ਤੇ ਮਨੁੱਖ ਉਹਨਾਂ ਚੀਜ਼ਾਂ ਦਾ ਫਾਇਦਾ ਵੀ ਮਾਣ ਰਿਹਾ। ਜੇ ਉਹਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਸਮਝ ਕੇ ਵਰਤ ਲਈਏ ਤੇ ਉਹਨਾਂ ਚੀਜ਼ਾਂ ਦੀ ਸਾਡੀ ਜ਼ਿੰਦਗੀ ਦੇ ਵਿੱਚ ਸੌਖਿਆਂ, ਸਾਡੇ ਦੁੱਖਾਂ ਦੇ ਵਿੱਚ ਵੀ ਬਹੁਤ ਹੀ ਸਹਾਈ ਹੁੰਦੇ ਨੇ। ਪਰ ਇੱਕ ਗੱਲ ਸਿਆਣੇ ਕਹਿੰਦੇ ਨੇ ਵੀ ਜਿੱਥੇ ਵਿਗਿਆਨ ਦੀ ਖੋਜ ਖਤਮ ਹੁੰਦੀ ਹੈ, ਤੇ ਵਿਗਿਆਨ ਵੀ ਇੱਕ ਤਰ੍ਹਾਂ ਆਪਣੀ ਖੋਜ ਖਤਮ ਹੋ ਜਾਂਦੀ ਹੈ ਉਹਦੀ, ਇੱਕ ਥਾਂ ਪਾਸੇ ਜਾ ਕੇ ਵਿਗਿਆਨ ਵੀ ਹੱਥ ਖੜ੍ਹੇ ਕਰ ਜਾਂਦਾ। ਕਈ ਗੱਲਾਂ ਨੇ ਵਿਗਿਆਨ ਕੋਲ ਅਜੇ ਤੱਕ ਸ਼ੋਅਰ ਨਹੀਂ ਹੋਈਆਂ ਵੀ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਸਾਹ ਕਿਵੇਂ ਚੱਲਦੇ ਪਏ ਨੇ ਜਾਂ ਮਨੁੱਖ ਜਿੰਦਾ ਕਿਵੇਂ ਰਹਿ ਸਕਦਾ, ਇਹ ਜਾਨ ਕਿਵੇਂ ਪਾਈ ਗਈ ਹੈ ਮਨੁੱਖ 'ਚ। ਵਿਗਿਆਨ ਦੇ ਹੱਥ ਖੜ੍ਹੇ ਨੇ। ਕਹਿੰਦੇ ਜਿੱਥੇ ਵਿਗਿਆਨ ਦੀ ਖੋਜ ਖਤਮ ਹੁੰਦੀ ਹੈ, ਉੱਥੇ ਪਰਮਾਰਥ ਦੀ ਸ਼ੁਰੂ ਹੋ ਜਾਂਦੀ ਹੈ। ਤਰਕ ਵਿਵਾਦ ਕਰਨ ਵਾਲੇ ਜਿਹੜੇ ਕਹਿੰਦੇ ਲੋਕ ਨੇ, ਫਿਰ ਕਹਿੰਦੇ ਉਹ ਪਿਆਰੇ ਪ੍ਰੀਤਮ ਨੂੰ, ਉਸ ਕੁਦਰਤ ਨੂੰ ਕਹਿੰਦੇ ਫਿਰ ਉਹ ਜਾਣ ਨਹੀਂ ਸਕਦੇ। ਉਹ ਫਿਰ ਇਸੇ ਵਿਵਾਦਾਂ ਦੇ ਵਿੱਚ ਫਸੇ ਰਹਿੰਦੇ ਨੇ ਵੀ ਨਾ ਜੀ, ਇਹ ਇੱਦਾਂ ਨਹੀਂ, ਇਹ ਇੱਦਾਂ ਆ, ਇੱਦਾਂ ਆ, ਇੱਦਾਂ ਆ। ਇਸ ਕਰਕੇ ਕਹਿੰਦੇ ਜੇ ਕੁਦਰਤ ਦੀਆਂ ਖੋਜਾਂ ਨੂੰ ਵੀ ਸਮਝਣਾ ਤੇ ਸਾਨੂੰ ਉਹਦੇ ਲਈ ਪਰਮਾਰਥ ਦਾ ਗਿਆਨ ਹੋਣਾ ਜ਼ਰੂਰੀ ਹੈ। ਕਹਿਣ ਤੋਂ ਮਤਲਬ ਵੀ ਇਸ ਦਿਮਾਗ ਦੇ ਵਿੱਚ ਸਾਨੂੰ ਗਿਆਨ ਦੇ ਨਾਲ ਸਮਝਣਾ ਪਏਗਾ ਵੀ ਇਹ ਸਾਰਾ ਕੁਝ ਵਰਤਾਰਾ ਕਿਵੇਂ ਚੱਲਦਾ ਪਿਆ ਹੈ। ਸਾਰੀ ਜਗ੍ਹਾ ਦੇ ਉੱਤੇ ਜ਼ਰੂਰੀ ਨਹੀਂ ਵਿਗਿਆਨ ਹੀ ਕੰਮ ਆਉਂਦਾ, ਗਿਆਨ ਵੀ ਆਉਂਦਾ।